ਵੈਗੁਰਦੀਖਾ ਖਾਲਸਾ ਵੈਗੁਰਦੀਖੀ ਫਤਿਹ ਮੇਰੇ ਵੀਰੋ ਹੁਣੇ-ਹੁਣੇ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਜਿਹੜਾ ਸਾਰੇ ਟੀਵੀ ਚੈਨਲਾਂ 'ਤੇ ਚੱਲ ਰਿਹਾ ਜੀ ਦੇ ਵਿੱਚ ਉਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ ਨੇ ਇੱਕ ਤਾਂ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬਾਨ ਨੂੰ ਜਿਹੜੇ ਤਰੀਕੇ ਨਾਲ ਹਟਾਇਆ ਗਿਆ ਮੇਰੇ ਮਨ ਨੂੰ ਠੇਸ ਪਹੁੰਚੀ ਹੈ ਬਿਲਕੁਲ ਉਹ ਗੱਲ ਸਹੀ ਹੈ ਸਾਡੇ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਹੈ ਇਹੋ ਜਿਹਾ ਵਿਵਹਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨਾਲ ਨਹੀਂ ਹੋਣਾ ਚਾਹੀਦਾ ਕਿਸੇ ਵੀ ਜਥੇਦਾਰ ਸਾਹਿਬਾਨ ਨਾਲ ਨਹੀਂ ਹੋਣਾ ਚਾਹੀਦਾ ਔਰ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਜੋ ਕੁਝ ਹੋਇਆ ਕੱਲ ਜੋ ਕੁਝ ਅੰਤਰਿਕ ਕਮੇਟੀ ਨੇ ਕੀਤਾ ਇੱਕ ਵਿਸ਼ੇਸ਼ ਵਿਅਕਤੀ ਵਾਸਤੇ ਇੱਕ ਵਿਅਕਤੀ ਵਿਸ਼ੇਸ਼ ਵਾਸਤੇ ਕੀਤਾ ਜਿਹੜੇ ਕਿ ਉਹਨਾਂ ਦੇ ਭਾਈਆ ਜੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵਿਅਕਤੀ ਵਿਸ਼ੇਸ਼ ਦੇ ਰੂਪ ਵਿੱਚ ਉਹਨਾਂ ਨੇ ਗੱਲ ਕਹਿ ਦਿੱਤੀ ਚਲੋ ਸਿੱਧਾ ਨਾ ਲਾ ਕੇ ਵਹਿਦੋ ਕਹਿ ਸਕਦੇ ਸੀਗੇ ਔਰ ਤੀਜੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਦਰਿਆ ਦੇ ਲਈ ਵਖਾਣੀ ਚਾਹੀਦੀ ਸੀ ਸੁਖਬੀਰ ਸਿੰਘ ਬਾਦਲ ਨੂੰ ਨਾਲ ਸਲਾਹ ਦਿੱਤੀ ਕਿ ਦਰਿਆ ਦੇ ਲਈ ਵਖਾਣੀ ਚਾਹੀਦੀ ਸੀ ਮੈਂ ਮਜੀਠੀਆ ਸਾਹਿਬ ਇਹ ਗੱਲ ਕਹਿਣੀ ਚਾਹਣਾ ਅੱਜ ਤੁਹਾਨੂੰ ਦਰਿਆਦਲੀ ਦਾ ਚਿੰਤਾ ਆ ਗਿਆ ਜਦੋਂ ਅਜਨਾਲਾ ਪਰਿਵਾਰ ਨੂੰ ਤੁਸੀਂ ਸਾਈਡ ਤੇ ਕੀਤਾ ਉਦੋਂ ਤੁਸੀਂ ਕਿਉਂ ਨਹੀਂ ਦਰਿਆਦਲੀ ਵਿਖਾਈ ਨਵਜੋਤ ਸਿੰਘ ਸਿੱਧੂਵਾਲੀ ਕਿਉਂ ਨਹੀਂ ਤੁਸੀਂ ਦਰਿਆਦਲੀ ਵਿਖਾਈ ਤੁਸੀਂ ਜਸਵੰਤ ਸਿੰਘ ਸੇਖਵਾਂਵਾਲੀ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਰঞ্জੀਤ ਸਿੰਘ ਬ੍ਰਹਮਪੁਰਾ ਸਾਹਿਬ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਨਰਮਲ ਸਿੰਘ ਕਾਲੂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਉਸ ਤੋਂ ਬਾਅਦ ਸੈਕੰਡ ਕਤਾਰ ਦੇ ਲੀਡਰਾਂ ਦੀ ਗੱਲ ਕਰੀਏ ਜਿਹਦੇ ਵਿੱਚ ਬੋਨੀ ਜੀ ਆਗੇ ਰਵਿਕਰਨ ਸਿੰਘ ਕਲੋਂ ਜੀ ਆਗੇ ਜੇ ਜਿੱਟਕਾ ਜੀ ਆਗੇ ਬਲਾਰੀਆ ਜੀ ਆਗੇ ਉਪਕਾਰ ਸਿੰਘ ਸੰਧੂ ਆਗੇ ਤਲਵੀਰ ਸਿੰਘ ਗੇਲੇ ਆ ਗਿਆ ਡਾਕਟਰ ਤਲਵੀਰ ਸਿੰਘ ਵੇਰਕਾ ਜੀ ਆਗੇ ਸਾਡੇ ਮੀਆਂ ਮੇਡ ਮਨਜੀਤ ਸਿੰਘ ਮੰਨਾ ਜੀ ਆਗੇ ਹਰਮੀਤ ਸਿੰਘ ਸੰਧੂ ਜੀ ਆਗੇ ਜੋਚੀ ਸਾਹਿਬ ਆਗੇ ਮੈਨੂੰ ਲੱਗਦਾ ਕਿ ਇੱਕ ਦੋ ਹੀ ਰਹਿਗੇ ਸੀ ਜਿਹੜੇ ਅੱਜ ਪ੍ਰੈਸ ਕਾਨਫਰੰਸ 'ਚ ਬੈਠੇ ਸੀਗੇ ਉਹੀ ਦੋ ਚਾਰ ਮੇਰੇ ਵੀਰ ਉਹਨਾਂ ਦੇ ਨਾਲ ਰਹਿਗੇ ਸੀਗੇ ਸੋ ਆਪਣੇ ਵਾਰੀ ਦਰਿਆ ਦੇ ਲਈ ਕਿਉਂ ਨਹੀਂ ਵਿਖਾਈ ਜੀ ਇਹ ਤੁਹਾਡੀ ਬੜੇ ਲੰਮੇ ਸਮੇਂ ਤੋਂ ਇਹ ਮਨਛਾ ਸੀ ਕਿ ਮੈਂ ਤਰੀਕੇ ਤਰੀਕੇ ਦੇ ਨਾਲ ਰੋਲਾ ਵਣਾ ਪਵੇ ਤੇ ਕਾਲੀ ਦੱਲ ਨੂੰ ਖਤਮ ਕਰਦਾ ਤੁਸੀਂ ਬੜੇ ਲੰਮੇ ਸਮੇਂ ਤੋਂ ਚਾਹਦੇ ਜਿਹਦੇ ਵਿੱਚ ਤੁਸੀਂ ਕਾਮਯਾਬ ਹੋ ਚੁੱਕੇ ਹੋ ਇਸ ਗੱਲ ਦੀ ਤੁਹਾਨੂੰ ਮੈਂ ਵਧਾਈ ਦੇਣਾ ਔਰ ਜਿਹੜੀ ਯਾਲੀ ਸਾਹਿਬ ਚਲੋ ਬਹੁਤ ਵਧੀਆ ਇਨਸਾਨੀ ਯਾਲੀ ਸਾਹਿਬ ਜਿਹੜੀ ਤੁਹਾਡੀ ਉਹਨਾਂ ਨਾਲ ਹੀ ਜਾਰੀ ਸੀਗੀ ਉਹ ਵੀ ਤੁਸੀਂ ਪਗਾ ਦਿੱਤੀ ਕਿਉਂਕਿ ਇਹ ਤੇ ਬੜੀ ਗੱਲ ਕਲੀਅਰ ਸੀ ਬੜੇ ਲੰਮੇ ਸਮੇਂ ਤੋਂ ਤੁਸੀਂ ਤਰੀਕੇ ਦੇ ਨਾਲ ਸੁਖਵੀਰ ਸਿੰਘ ਬਾਦਲ ਨੂੰ ਸਾਈਡ ਤੇ ਕਰਨਾ ਚਾਹੁੰਦੇ ਸੀ ਔਰ ਤੁਸੀਂ ਉਹ ਕਰ ਦਿੱਤਾ ਇਹ ਮਹਾਰਾਜਾ ਕਿ ਪਤਾ ਨਹੀਂ ਤੁਸੀਂ ਇਹ ਕਿੱਥੋਂ ਐਡਾ ਵੱਡਾ ਦਿਲ ਕੱਢ ਕੇ ਅੱਜ ਜਿਹੜਾ ਪ੍ਰੈਸ ਨੋਟ ਜਾਰੀ ਕਰਤਾ ਪਰ ਬਹੁਤ ਲੇਟ ਕੀਤਾ ਵੈਸੇ ਤੋਂ ਜੋ ਸਾਨੂੰ ਲੱਗਦਾ ਸੀ ਇਹ ਬੜਾ ਚਿਰ ਤੋਂ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਸੀ ਪਤਾ ਨਹੀਂ ਕਿਉਂ ਡਿਲੇ ਕਰ ਗਏ ਮਜੀਠੀਆ ਸਾਹਿਬ ਤੁਹਾਡੀ ਗੰਦੀ ਤੇ ਗੁੰਝਲਦਾਰ ਰਾਜਨੀਤੀ ਨੇ ਸਾਡੇ ਮਾਝੇ ਦੇ ਵਿੱਚ ਅਕਾਲੀ ਦਲ ਦਾ ਬਹੁਤ ਵਧੀਆ ਤਰੀਕੇ ਨਾਲ ਸਫਾਇਆ ਕਰ ਦਿੱਤਾ। ਔਰ ਤੁਸੀਂ ਉਹ ਸਫਾਇਆ ਕਰਨ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੀ ਮੈਂ ਤੁਹਾਨੂੰ ਫੇਰ ਦੁਬਾਰਾ ਵਧਾਈ ਦੇਣਾ। ਔਰ ਮੇਰੇ ਵੀਰੋ ਦੇਖੋ ਮੈਂ ਸਮੇਂ-ਸਮੇਂ ਦੇ ਨਾਲ ਮੈਂ ਵੀ ਇਹਨਾਂ ਦੇ ਨਾਲ ਰਿਆਂ। ਅੱਜ ਦੀ ਤਰੀਕ ਅਕਾਲੀ ਦਲ ਖਤਮ ਹੋ ਚੁੱਕਾ। ਅਕਾਲੀ ਦਲ ਦੇ ਪੱਲੇ ਕੁਝ ਨਹੀਂ ਰਹਿ ਗਿਆ। ਔਰ ਜਿਸ ਤਰ੍ਹਾਂ ਦੇ ਨਾਲ ਸਾਡੇ ਸਤਿਕਾਰਯੋਗ ਜ਼ਥੇਦਾਰ ਸਾਹਿਬਾਨਾਂ ਨੂੰ ਜਲੀਲ ਕਰਕੇ ਤਖਤਾ ਬਾਨਾਂ ਤੋਂ ਲਿਆ ਗਿਆ ਮੈਂ ਉਹਦੀ ਸਖਤ ਨਖਿੱਦੀ ਕਰਦਾ ਔਰ ਮੈਂ ਕੱਲ ਵੀ ਗੱਲ ਕੀਤੀ ਸੀ ਅੱਜ ਵੀ ਕਹਿਣਾ ਕਿ ਜਿਹੜੇ ਜ਼ਥੇਦਾਰ ਸਾਹਿਬਾਨ 2 ਦਸੰਬਰ ਦੇ ਫੈਸਲੇ ਲੈ ਕੇ ਗਏ ਨੇ ਉਹਨਾਂ ਦੇ ਨਾਲ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਰਾਹਤ ਮਹਿਸੂਸ ਹੋਈ ਸੀ ਪਰ ਜੋ ਕੁਛ ਨਾ ਕੁਛ ਕਿਤੇ ਨਾ ਕਿਤੇ ਬਾਦਲਾਂ ਪ੍ਰਤੀ ਵੀ ਲੋਕ ਨਰਮ ਹੋ ਗਏ ਸੀਗੇ ਔਰ ਅੱਜ ਦੀ ਤਰੀਕ 'ਚ ਬਾਦਲ ਇੰਨੇ ਡੂੰਗੇ ਚਲ ਗਿਆ ਔਰ ਸ਼ਰੋਮਨੀ ਕਾਲੀ ਤੇ ਲੈਣਾ ਡੂੰਗਾ ਚਲ ਗਿਆ ساری ਜ਼ਿੰਦਗੀ ਨਹੀਂ ਬਾਹਰ ਆ ਸਕਦਾ ਔਰ ਜਿਹੜੀ ਰਹੀ ਗੱਲ ਮਜੀਠੀਆ ਸਾਹਿਬ ਦੀ ਉਹ ਮੈਂ ਸਾਰੀ ਗੱਲ ਕਰ ਦਿੱਤੀ ਆ ਕਿਉਂਕਿ ਕਿਸੇ ਨੂੰ ਕਹਿਣਾ ਸੌਖਾ ਆਪਣੇ ਆਪੇ ਕਰਨਾ ਔਖਾ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ